ਸੱਚੇ ਸੰਤਾਂ ਦੀ ਵਿਰਾਸਤ ਦਾ ਅਪਮਾਨ, ਅਸਲੀ ਯੋਧੇ, ਅੰਦਰੂਨੀ ਲੜਾਈ। ਸਾਡੇ ਸੱਚੇ ਸੰਤ ਜਿਵੇਂ ਗੁਰੂ ਨਾਨਕ ਦੇਵ ਜੀ, ਰੈਦਾਸ ਸਾਹਿਬ ਜੀ, ਮੀਰਾ ਬਾਈ ਜੀ, ਬਾਬਾ ਬੁੱਲੇ ਸ਼ਾਹ ਜੀ ਜਾਂ ਕ੍ਰਿਸ਼ਨ ਜਾਂ ਰਿਸ਼ੀ ਜਾਂ ਬੁੱਧ, ਹੋਰ ਬਹੁਤ ਸਾਰੇ ਨਾਮ ਨੇ। ਇਹ ਸਾਰੇ ਗਾਣੇ ਵਾਲਿਆਂ ਨੂੰ ਬੁਲਾ ਕੇ ਜਾਂ ਲੋਕਾਂ ਨੂੰ ਬੁਲਾ ਕੇ ਆਪਣੇ ਨਾਂ ਦੀਆਂ ਤਾਰੀਫ ਦੀਆਂ ਬੋਲੀਆਂ ਨਹੀਂ ਪਾਉਂਦੇ ਸੀ, ਆਪਣੀ ਤਾਰੀਫ ਨਹੀਂ ਕਰਵਾਉਂਦੇ ਸੀ ਉਹਨਾਂ ਨੂੰ। ਉਹ ਲੋਕਾਂ ਨੂੰ ਝੂਠ ਦੇ ਪ੍ਰਤੀ ਜਗਾਉਂਦੇ ਸੀ ਔਰ ਜਗਾ ਕੇ ਆਪਣੇ ਵੱਲ ਨੂੰ ਨਹੀਂ ਕਰਦੇ ਸੀ, ਆਪਣੇ ਨਾਮ ਦੀ ਖੁੰਡੀ ਨਾਲ ਨਹੀਂ ਬੰਨ੍ਹਦੇ ਸੀ। ਉਹ ਲੋਕਾਂ ਨੂੰ ਲੋਕਾਂ ਵੱਲ ਨੂੰ ਮੋੜ ਦਿੰਦੇ ਸੀ, ਉਹਨੂੰ ਉਹਦੇ ਵੱਲ ਮੋੜ ਦਿੰਦੇ ਸੀ, ਉਹਨੂੰ ਆਤਮਾ ਦੇ ਤਲ ਤੇ ਜੀਣਾ ਸਿਖਾ ਦਿੰਦੇ ਸੀ, ਇਸ ਝੂਠ ਦੀ ਸੱਚਾਈ ਸਮਝਾ ਦਿੰਦੇ ਸੀ ਤੇ ਉਹ ਬਹੁਤ ਗਹਿਰੀਆਂ ਗੱਲਾਂ ਲੋਕਾਂ ਨੂੰ ਸਮਝਾਉਂਦੇ ਸੀ। ਉਹ ਲੋਕਾਂ ਨੂੰ ਸੰਸਾਰ ਤੋਂ ਵਿਰਾਗ ਤੇ ਮਾਇਆ ਦੇ ਪ੍ਰਤੀ ਜਗਾਉਂਦੇ ਸੀ ਤੇ ਆਪਣੀ ਆਤਮਾ ਨਾਲ ਜੋੜਨ ਦਾ ਮਾਰਗਦਰਸ਼ਨ ਕਰਦੇ ਸੀ, ਸੱਚ ਦੇ ਨਾਲ ਜੀਵਨ ਜੀਣ ਦਾ ਰਸਤਾ ਦਿਖਾਉਂਦੇ ਸੀ ਅਤੇ ਉਹ ਵਿਅਰਥ ਦੀਆਂ ਗੱਲਾਂ ਨੂੰ ਛੁਡਵਾ ਦਿੰਦੇ ਸੀ। ਅੱਜ ਦੇ ਜਿਹੜੇ ਸੰਤ ਵਾ, ਉਹ ਵਿਅਰਥ ਦੀਆਂ ਚੀਜ਼ਾਂ 'ਚ ਖੁਦ ਉਲਝੇ ਹੋਏ ਨੇ ਤੇ ਤੁਹਾਨੂੰ ਕਿੱਦਾਂ ਦੱਸਣ ਕਿ ਇਹ ਵਿਅਰਥ ਨੇ।